ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵੀ ਸਾਰੇ ਠੀਕ ਹੀ ਹੋਵੋਗੇ। ਤੇ ਤੁਹਾਨੂੰ ਪਤਾ ਵੀ ਠੰਡ ਕਿੰਨੀ ਜ਼ਿਆਦਾ ਹੋ ਗਈ ਆ ਹਨਾ। ਸੂਰਜ ਦੇਵਤਾ ਜੀ ਉਹ ਤਾਂ ਦਿਖਾਈ ਹੀ ਨਹੀਂ ਦਿੰਦੇ ਪਤਾ ਨਹੀਂ ਕਿੰਨੇ ਟਾਈਮ ਤੋਂ। ਤੇ ਅੱਜ ਲੱਗਦਾ ਸੀ ਵੀ ਬਾਹਰ ਸੂਰਜ ਨਿਕਲੂ, ਵੀ ਆਹ ਕੱਪੜੇ ਕੁੱਪੜੇ ਧੋਤੇ ਪਏ ਹੁੰਦੇ ਆ ਜਿਹੜੇ ਸੁੱਕਣੇ ਪਾਵਾਂਗੇ, ਕਿਉਂਕਿ ਕੱਪੜੇ ਧੋ ਲੈਂਦੇ ਆ, ਪਹਿਲਾਂ ਵਾਲੇ ਸੁੱਕਦੇ ਨਹੀਂ, ਹੋਰ ਨਵੇਂ ਧੋਤੇ ਜਾਂਦੇ ਨੇ ਤੇ ਕਿੰਨੇ ਕਿੰਨੇ ਦਿਨ ਆਈਂ ਪਏ ਰਹਿੰਦੇ ਨੇ ਹਨਾ। ਅੰਦਰ ਹੀ ਸੁਕਾਓ, ਫਿਰ ਸੁਬਾਹ ਬਾਹਰ ਪਾ ਦਿਓ, ਫਿਰ ਨਹੀਂ ਧੁੱਪ ਨਿਕਲਦੀ ਹੈਗੀ, ਫਿਰ ਚੱਕ ਕੇ ਸ਼ਾਮ ਨੂੰ ਅੰਦਰ ਕਰ ਲਓ। ਸਾਡੇ ਤਾਂ ਆਹੀ ਕੰਮ ਰਹਿ ਗਏ। ਤੇ ਅੱਜ ਵੀ ਧੁੱਪ ਨਿਕਲੀ ਨਹੀਂ ਹੈਗੀ, ਬਹੁਤ ਔਖਾ। ਬਾਕੀ ਗੁੱਗੂ ਨਹੀਂ ਅੰਦਰ ਟਿਕਦਾ, ਬਾਹਰ ਜਾਣਾ ਹੀ ਪੈਂਦਾ ਹੈਗਾ। ਤੇ ਤੁਹਾਨੂੰ ਪਤਾ ਵੀ ਇੰਨੀ ਠੰਡ ਦੇ ਵਿੱਚ ਬਲੌਗ ਬਲੂਗ ਵੀ ਨਹੀਂ ਬਣਦੇ ਹੈਗੇ, ਬਹੁਤ ਔਖੇ ਨੇ ਬਲੌਗ ਬਲੂਗ ਬਣਾਉਣੇ। ਤੇ ਜਿਹੜੇ ਅਸੀਂ ਇੱਕ ਅੱਧਾ ਬਣਾ ਕੇ ਪਾਉਣੇ ਹੁੰਦੇ ਆ ਮਿਹਨਤ ਜੀ ਕਰਕੇ, ਉਹਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਜਿਹੜੇ ਛੋਟੇ ਛੋਟੇ ਬਲੌਗ ਜੇ ਹੈਗੇ ਆ ਸਾਡੇ, ਇਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ। ਕਹਿੰਦੇ ਗੁੱਗੂ ਦਾ ਸਿਰ ਬਾਹਿਆ ਜਾ ਰਿਹਾ, ਗੁੱਗੂ ਬਹਾ ਨਹੀਂ ਰਿਹਾ। ਕਹਿੰਦੇ ਅੱਜ ਗੁੱਗੂ ਦੇ ਕਰਨੀਆਂ ਨੇ ਦੋ ਗੁੱਤਾਂ।
ਗੁੱਗੂ।
ਗੁੱਗੂ ਯਾਰ ਕੀ ਕਰਦਾ ਏ?
ਨਾ ਕਾਕੇ, ਇਹ ਸੋਹਣਾ ਬਣੇਗਾ ਗੁੱਤਾਂ ਕਰਕੇ ਮਿੱਠੂ।
ਆ ਵੱਡੀ ਲਾਈਟ ਕਿਵੇਂ ਚੱਲਦੀ ਹੈ? ਵੱਡੀ ਲਾਈਟ।
ਚੋਰੀ ਚੋਰੀ ਨਹੀਂ ਦੇਖਣਾ ਜੇ।
ਨਾ, ਸਿੱਧਾ ਸਹੀ ਨਹੀਂ ਬਹਾ ਰਿਹਾ ਯਾਰ, ਹੋਰ ਹੀ ਕੁਛ।
ਕਾਕੇ ਮੇਰੇ ਕੋਲੇ ਆ ਜਾ, ਇੱਥੇ ਆ ਕੇ ਬਹਿ ਜਾ। ਜਾ ਜਾ ਜਾ, ਬੱਚੇ ਬੱਚੇ ਬੱਚੇ, ਇੱਥੇ ਬਹਿ ਜਾ। ਅਸੀਂ ਤਾਂ ਭਾਈ ਇੱਥੇ ਬੈਠਾਂਗੇ। ਕਾਕਾ ਸਾਡਾ ਬਿਸਕੁਟ ਖਾਊਗਾ, ਨਾਲੇ ਮੈਨੂੰ ਖਵਾਊਗਾ। ਮੈਨੂੰ ਤਾਂ ਖਵਾ ਦੇ।
ਕਿ ਆਪਦਾ ਖਾ, ਡੱਬੀ ਤਾਂ ਐਡੀ ਲਈ ਬੈਠੀ ਆ ਤੂੰ, ਹਨਾ ਵੀ?
ਜੀ ਅਸੀਂ ਅੱਧਾ ਅੱਧਾ ਖਾਵਾਂਗੇ, ਹਨਾ? ਬਾਲਾ ਪਾਰਾ ਕਾਕਾ ਹੈ ਸਾਡਾ। ਤੂੰ ਮੈਨੂੰ ਮਿੱਠੀ ਕਰ ਦੇ, ਮਿੱਠੀ ਕਰ ਦੇ। ਬਾਲਾ ਪਾਰਾ ਕਾਕਾ ਹੈ ਸਾਡਾ। ਬਹਿ ਕੇ ਖਾਂਦੇ ਹੁੰਦੇ।
ਬੈਠ ਜਾ ਕਾਕੇ।
ਹਾਏ, ਮਾਰ ਦੇ ਤੂੰ ਤੇ ਸੱਟ ਲੱਗੂ ਵਿਚਾਰੇ ਦੇ। ਇੱਥੇ ਮਿੱਠੀ ਕਰ ਦੇ ਤੋਤੇ ਨੂੰ ਫਿਰ।
ਫੂਕਾਂ ਮਾਰਦੀ ਆ।
ਇੱਥੇ ਬਹਿ ਜੂ ਇਹ ਤੇਰੀ ਪੀੜ੍ਹੀ ਤੇ, ਠੀਕ ਹੈ? ਤੈਨੂੰ ਨਹੀਂ ਬੈਠਣ ਦੇਣਾ ਇਹਨੇ ਹੁਣ। ਤੋਤੇ ਨੂੰ ਨੀਨੀ ਆਉਂਦੀ ਆ, ਇਹ ਕਹਿੰਦਾ ਸੌਣਾ ਗਾ ਮੈਂ। ਸਮਾ ਦੇ ਇਹਨੂੰ। ਐਵੇਂ ਸੌਂਦਾ ਹੁੰਦਾ? ਇੱਧਰ ਨੂੰ ਮੂੰਹ ਕਰਕੇ ਸਮਾ ਫਿਰ, ਇੱਧਰ ਆ ਉੱਠ ਕੇ। ਹਾਂ, ਹੁਣ ਸਮਾ ਲੈ, ਸਮਾ ਦੇ ਇਹਨੂੰ। ਲੈ, ਸਮਾਉਂਦੀ ਦੇਖ ਉੱਧਰ ਰੱਖ ਕੇ।
ਐਂ ਕਰਕੇ।
ਤੋਤੇ ਦੇ ਸੱਟ ਲੱਗੀ ਵਿਚਾਰੇ, ਕਿੰਨੀ ਸੱਟ ਲੱਗੀ।
ਹਾਏ, ਕਿੱਡੀ ਸੱਟ ਲੱਗੀ।
ਸਿਰ 'ਚ ਗਲੀ ਕਰਤੀ ਤੂੰ ਵਿਚਾਰੇ ਦੇ, ਦੇਖ ਲਾ। ਹਾਂ, ਮੈਨੂੰ ਪਤਾ।
ਇੱਧਰ ਰੋਂਦਾ ਵਿਚਾਰਾ ਹੁਣ।
ਹਾਂ, ਮੈਨੂੰ ਦਿਖਦਾ ਗਾ। ਦੇ ਆ ਦੇ ਆ ਦੇਖ, ਤੂੰ ਸਿਰ 'ਚ ਗਲੀ ਕਰਤੀ। ਤੂੰ ਦੰਦੀ ਵੱਢੀ ਇਹਦੇ।
ਤੂੰ ਸੱਟ ਮਾਰੀ ਹੈ ਤੋਤੇ ਦੇ? ਤੂੰ ਸੱਟ ਮਾਰੀ ਹੈ?
ਲੱਪੜ ਮਾਰਿਆ ਨੇ ਹਨਾ।
ਕਾਕੇ ਨੇ ਸੱਟ ਮਾਰੀ ਆ ਨਾ?
ਐ
ਐ ਮਾਰਦਾ ਤੂੰ? ਹਾਏ, ਕਿੰਨਾ ਗੰਦਾ ਤੂੰ ਹਨਾ। ਹੁਣ ਸਮਾਉਂਦੀ ਆ।
ਤੂੰ ਆਪੇ ਨਾ ਡਿੱਗ ਜੀ। ਸੇਕ ਲਾ ਬਹਿ ਕੇ ਚੱਲ।
ਹੱਥ ਸੇਕ ਲਾ, ਠਰ ਗਏ ਹੋਣਗੇ। ਚੱਲ ਲੱਕੜ ਤਾਂ ਬਸ ਮੈਂ ਕਰ ਦੂੰਗਾ। ਹਾਂ ਮੈਮ ਜੀ, ਫੱਟੀ ਕਿੱਧਰ ਲੈ ਕੇ ਜਾਣੀ ਹੈ ਤੁਸੀਂ?
ਮੱਚ ਰਹੀ ਅੱਗ।
ਚੂਹੀ ਆ ਗਈ ਭੈਣੇ, ਚੂਹੀ ਇੱਥੇ ਤਾਂ ਭੱਜ ਕੇ ਆ ਗਈ ਚੂਹੀ। ਇਹ ਤਾਂ ਮੈਨੂੰ ਚਿੰਬੜ ਗਈ ਆ ਕੇ।
ਅੱਛਾ, ਕਿੱਥੇ ਆ ਗਈ ਸੀ ਚੂਹੀ?
ਮੈਂ ਆਖਿਆ ਕੀ ਹੋ ਗਿਆ, ਇਹ ਤਿਬਕੀ ਪੂਰੀ ਆ।
ਐਵੇਂ ਡਰ ਗਿਆ ਸੀ ਤੂੰ?
ਹੋਰ।
ਸੱਚੀ?
ਉਹ ਵੀ ਬਾਰ-ਬਾਰ ਆਵੇ ਜਾ ਵੱਡੀ ਆ, ਹੁਣ ਤਾਂ ਇੱਥੇ ਲੁੱਕ ਗਈ। ਲੈ ਫਿਰ ਜੇ ਤੂੰ ਇੱਥੇ ਬਹਾ ਲੇਂਗੀ ਇਹਨੂੰ ਹੈ, ਫਿਰ ਮੈਂ ਦੁੱਧ ਤੱਤਾ ਕਰਿਆ। ਮੈਂ ਤਾਂ ਦੋ ਵਾਰੀ ਬੰਦ ਚਲਾ ਕੇ ਬੰਦ ਕਰਤਾ।
ਠੀਕ ਹੈ ਮੰਮੀ, ਬਹਿ ਜਾਂਗੇ ਅਸੀਂ।
ਆਹੋ।
ਕਾਕੇ, ਤੂੰ ਬਹਿ ਜਾਏਂਗਾ ਇੱਥੇ?
ਬੈਠੂਗਾ।
ਹਾਂਜੀ, ਤੁਸੀਂ ਇੱਥੇ ਬੈਠ ਜਾਓਗੇ? Very good.
ਹੋਰ ਮੈਂ ਦੁੱਧ ਤੱਤਾ ਕਰ ਦਿਆਂ, ਫਿਰ 2 ਵੱਜ ਗਏ। ਬਹਿ, ਇੱਥੇ ਬਹਿ।
ਕਿੱਥੇ ਬੈਠ ਜਾ ਮੈਂ? ਆਪ ਤਾਂ ਤੂੰ ਪੀੜ੍ਹੀ ਤੇ ਬੈਠਾ ਅੜੀ, ਮੈਨੂੰ ਫੱਟੀ ਤੇ ਬਿਠਾਉਣਾਗਾ। ਹੂੰ, ਹਾਂਜੀ। ਅੱਗ ਤਾਂ ਮੱਚ ਨਹੀਂ ਰਹੀ ਕਾਕੇ, ਫੂਕ ਤਾਂ ਮਾਰ ਦੇ। ਓ ਹੈਲੋ,
ਫੂਕ ਮਾਰੀ ਸੀ ਨਾ? ਕਿਵੇਂ ਮਾਰੀ ਸੀ? ਕਿਵੇਂ ਮਾਰੀ ਸੀ? ਮੇਰਾ ਲੱਡੂ। ਹਾਂ, ਚੂਹੀ ਕਿੱਥੇ? ਮੰਮੀ ਦੱਸ ਦੇ ਕਿੱਥੇ ਆ ਗਈ ਸੀ? ਕਿੱਥੇ? ਕਿੰਨੀ ਵੱਡੀ ਸੀ ਪੁੱਤ? ਕਿੰਨੀ ਵੱਡੀ ਸੀ? ਡਰ ਕੌਣ ਗਿਆ ਸੀ? ਕਾਕਾ ਕਿਵੇਂ ਡਰ ਗਿਆ ਸੀ? ਕਾਕਾ ਕਿਵੇਂ ਡਰ ਗਿਆ ਸੀ?
ਕਿਵੇਂ ਲੱਗ ਗਿਆ ਸੀ? ਡਰ ਕੇ ਦਿਖਾ।
ਕਿਵੇਂ ਡਰ ਗਿਆ ਸੀ ਕਾਕਾ? ਦੱਸ ਕਿਵੇਂ ਡਰ ਗਿਆ ਸੀ?
ਕਿਵੇਂ ਡਰ ਗਿਆ ਸੀ ਬਣਾਵਾ ਸੱਚੀ? ਕਿਵੇਂ ਡਰ ਗਿਆ ਸੀ? ਕਿਵੇਂ ਡਰ ਗਿਆ ਸੀ ਜਦੋਂ ਗੇਟ ਖੜਕਿਆ ਸੀ? ਤੂੰ ਕਿਵੇਂ ਡਰ ਗਿਆ ਸੀ ਉਦੋਂ? ਕਿਵੇਂ ਡਰ ਗਿਆ ਸੀ? ਹਾਂ, ਕਿਵੇਂ ਡਰ ਗਿਆ ਸੀ? ਤੂੰ ਦੱਸਦਾ ਤਾਂ ਹੈ ਨਹੀਂ ਯਾਰ। ਹੂੰ, ਓ ਬੱਬੂ, ਲੈ ਬੁੱਤਾ, ਐ ਕਾਹਤੋਂ ਕਰਦਾ? ਅੱਛਾ, ਵਿੱਚ ਲਾਉਣਾ।
ਅੱਗ ਮਚਾਉਣੀ ਆ।
ਲਾ ਦਈਏ ਫਿਰ? ਲਓ ਜੀ ਮੈਮ ਜੀ, ਲਾਤਾ। ਹੋਰ ਦੱਸੋ। ਇੱਧਰ ਨੂੰ ਮੂੰਹ ਕਰਕੇ ਬਹਿ ਜਾਓ, ਇੰਨੇ ਔਖੇ ਹੋ ਰਹੇ ਹੋ ਤੁਸੀਂ। ਹਾਂਜੀ, ਹੁਣ ਸੇਕ ਲਓ। ਐ ਬਹਿ ਜਾ ਪੁੱਤ, ਉਰੇ ਆ। ਅੱਛਾ, ਮੇਰੀ ਖੰਡ ਮਿਸ਼ਰੀ। ਲਓ ਜੀ, ਐ ਬਹਿ ਕੇ ਸੇਕ ਲਓ, ਐ ਸੇਕ। ਤੁਸੀਂ ਤਾਂ ਸਾਰੀ ਹੋਈ ਅੱਗ ਮਚਾ ਦੋਗੇ ਹਨਾ? ਬਸ
ਮੱਚ ਪਈ ਓਏ ਅੱਗ, ਸੱਚੀ ਮੱਚ ਪਈ।
ਬਸ।
ਹਾਏ ਹਾਏ ਹਾਏ,
ਦੰਦਿਆ ਨਾ ਪੁੱਤ, ਐ ਨਹੀਂ ਕਰਦੇ, ਦੰਦੀ ਵੱਢਦੀ ਹੁੰਦੀ ਐ ਇਹ।
ਐਸੇ ਕੰਮ ਨਾ ਕਰ। ਕਮਲਾ।
ਹੂੰ, ਦੰਦੀ ਵੱਢਦੀ ਹੁੰਦੀ ਐ ਕਰਕੇ।
ਬੂਟ ਮੱਚ ਜੂ।
ਨਾ ਮਿੱਠਿਆ।
ਕੀ ਆਖਿਆ?
ਯੈਸ ਮਮ। ਹੈ,
ਰੋਟੀ
ਰੋਟੀ ਖਾ ਲੈਨੇ ਆ ਮੰਮੀ।
ਲਾਹਾਂ ਕਿਆ
ਦੁਪਹਿਰ ਦੀ ਰੋਟੀ ਨਾ ਯਾਰ, ਚਾਹ ਹੀ ਬਣਾ ਲਓ।
ਹੈ?
ਚਾਹ ਹੀ ਬਣਾ ਲਾ ਮੰਮੀ ਤੂੰ।
ਹੋਰ ਮੰਮੀ, ਚਾਹ ਹੀ ਬਣਾ ਲਾ, ਠੰਡ ਜੀ ਚ ਚਾਹ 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 ਵੀ।
ਮੈਂ ਤੇ ਕਿਹਾ ਕਿ ਮੈਂ ਤਾਂ ਚੂਹੀ, ਹਾਏ, ਕਿੱਥੇ ਸੀਗੀ?
ਕਿਵੇਂ ਡਰ ਗਿਆ ਸੀ ਤੂੰ? ਡਰ ਕਿਵੇਂ ਗਿਆ ਸੀ?
ਹੁਣ ਫੇਰ ਆ ਗਈ, ਆਊਗੀ, ਉਹ ਬੈਠੀ ਆ।
ਆ ਗਈ, ਆ ਗਈ, ਆ ਗਈ, ਚੂਹੀ ਆ ਗਈ।
ਚੂਹੀ, ਹਾਏ,
ਹਾਂ, ਚੂਹੀ ਆ ਗਈ।
ਡਰ ਨਹੀਂ ਲੱਗਦਾ ਤੈਨੂੰ?
ਕਿਵੇਂ ਡਰ ਲੱਗਦਾ ਉਹ ਤੋਂ।
ਓ ਐਵੇਂ ਡਰ ਲੱਗਦਾ।
ਹਾਏ, ਮੇਰੀ ਬੁੱਕ ਚ ਬਹਿ ਗਈ ਆ ਕਿ ਚੀਜ਼ ਨੇ ਇੰਨੀ ਤਿਰਕੀ ਇਹ ਦੇਖ ਕੇ।
ਤੂੰ ਐਵੇਂ ਡਰ ਗਿਆ ਸੀ ਚੂਹੀ ਤੋਂ? ਉਹ ਤਾਂ ਪੁੱਤ ਕੁਛ ਨਹੀਂ ਕਹਿੰਦੀ ਹੁੰਦੀ।
ਉਹ ਜਾ ਬੇਟੀ ਇੱਥੇ ਆ ਗਈ,
ਤੂੰ ਕਾਹਤੋਂ ਡਰਦਾ ਸੀ ਉਹ ਤੋਂ? ਹੂੰ,
ਇੱਥੇ ਆ ਗਈ ਸੂਰੇ ਕਾ ਇੱਥੇ, ਹਾਂ,
ਹਾਏ।
ਇੱਥੇ ਆ ਗਈ ਸੀ।
ਇੱਥੇ ਇੱਥੇ ਆ ਗਈ ਸੀ।
ਫਿਰ ਤੇ ਦੰਦੀ ਨਹੀਂ ਵੱਢੀ ਉਹਨੇ? ਇੱਥੇ ਇੱਥੇ ਦੰਦੀ ਵੱਜੀ ਨਹੀਂ ਤੇਰੀ ਉਹਨੇ?
ਹਾਏ ਹਾਏ,
ਬਸ ਆਈ ਆਈ।
ਵੜ।
ਦੀ ਸਿਰ ਤੇ ਪੁੰਗੀ, ਮੈਲੇ ਕੱਪੜੇ, ਗੁੱਗੂ ਕਿੱਥੇ ਗੁਆਚ ਗਿਆ ਸੀ? ਕਿੱਥੇ ਆ ਭਾਈ, ਕਿੱਥੇ ਆ ਭਾਈ? ਲੱਭ ਲਾਂਗੇ, ਲੱਭ ਲਾਂਗੇ। ਆ ਬੈਠਾ, ਆ ਬੈਠਾ, ਆ ਬੈਠਾ। ਨਾ ਤੂੰ ਬੋਲ ਕੇ ਵੀ ਤਾਂ ਕਰ। ਆ ਬਾ ਕਿੱਥੇ ਬਾ? ਬਾ।